ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਵਿਸ਼ਵ ਪ੍ਰਸਿੱਧ ਕਿਤਾਬ ਦਾ ਸੀਕਰਟ ਬਾਰੇ। ਇਹ ਕਿਤਾਬ ਕੋਈ ਆਮ ਕਿਤਾਬ ਨਹੀਂ ਹੈ। ਇਸ ਨੂੰ ਹਲਕੇ ਵਿੱਚ ਲੈਣ ਦੀ ਗਲਤੀ ਨਾ ਕਰਨੀ, ਕਿਉਂਕਿ ਇਹ ਹੁਣ ਤੱਕ ਕਰੋੜਾਂ ਲੋਕਾਂ ਦੀ ਜ਼ਿੰਦਗੀ ਬਦਲ ਚੁੱਕੀ ਹੈ। ਕੀ ਤੁਸੀਂ ਜਾਣਦੇ ਹੋ ਕਿ ਸੰਸਾਰ ਦੇ ਕੇਵਲ 1% ਲੋਕ ਪੂਰੀ ਦੁਨੀਆ ਦਾ 96% ਧਨ ਕਮਾਉਂਦੇ ਹਨ? ਕੀ ਇਹ ਸਿਰਫ ਇੱਕ ਸੰਯੋਗ ਹੈ? ਨਹੀਂ, ਉਹਨਾਂ ਨੂੰ ਇੱਕ ਖਾਸ ਰਾਜ ਦਾ ਗਿਆਨ ਹੈ। ਅੱਜ ਉਹੀ ਰਾਜ ਤੁਹਾਨੂੰ ਦੱਸਿਆ ਜਾ ਰਿਹਾ ਹੈ। ਕਿਤਾਬ ਦੀ ਲੇਖਿਕਾ ਰਾਂਡਾ ਬਰਨ ਕਹਿੰਦੀ ਹੈ, ਇੱਕ ਸਾਲ ਪਹਿਲਾਂ ਮੇਰੀ ਜ਼ਿੰਦਗੀ ਬਿਖਰ ਚੁੱਕੀ ਸੀ, ਸਭ ਕੁਝ ਗਲਤ ਹੋ ਰਿਹਾ ਸੀ। ਮੇਰੇ ਪਿਤਾ ਦੀ ਅਚਾਨਕ ਮੌਤ ਹੋ ਗਈ, ਰਿਸ਼ਤੇ ਨਾਤੇ ਵੀ ਢਹਿ ਰਹੇ ਸਨ ਤੇ ਮੈਨੂੰ ਲੱਗ ਰਿਹਾ ਸੀ ਕਿ ਮੈਂ ਜੀਵਨ ਦੀ ਲੜਾਈ ਹਾਰ ਚੁੱਕੀ ਹਾਂ। ਪਰ ਅਚਾਨਕ ਮੈਨੂੰ ਇੱਕ ਮਹਾਨ ਰਾਜ ਦੀ ਝਲਕ ਮਿਲੀ ਤੇ ਮੇਰੀ ਜ਼ਿੰਦਗੀ ਹਮੇਸ਼ਾ ਲਈ ਬਦਲ ਗਈ। ਉਹਨਾਂ ਨੇ ਖੋਜ ਕੀਤੀ ਅਤੇ ਪਤਾ ਲਗਾਇਆ ਕਿ ਇਤਿਹਾਸ ਵਿੱਚ ਕਈ ਮਹਾਨ ਵਿਅਕਤੀ ਇਸ ਰਾਜ ਨੂੰ ਜਾਣਦੇ ਸਨ, ਜਿਵੇਂ ਕਿ ਗੌਤਮ ਬੁੱਧ, ਈਸਾ ਮਸੀਹ, Plato, Shakespeare, Newton, Beethoven, Lincoln, Edison ਅਤੇ ਆਇਨਸਟਾਈਨ। ਦਾ ਸੀਕਰਟ ਇੱਕ ਐਸੀ ਤਾਕਤ ਜੋ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਤੁਸੀਂ ਆਪਣੀ ਮਨਚਾਹੀ ਚੀਜ਼ ਆਕਰਸ਼ਿਤ ਕਰ ਸਕਦੇ ਹੋ, ਇੱਕ ਸ਼ਾਨਦਾਰ ਘਰ, ਪਰਫੈਕਟ ਜੀਵਨ ਸਾਥੀ, ਬਿਹਤਰੀਨ ਨੌਕਰੀ ਅਤੇ ਵਧੀਆ ਆਮਦਨ। ਤੁਸੀਂ ਆਪਣੀਆਂ ਲੰਬੀ ਬਿਮਾਰੀਆਂ, ਡਿਪਰੈਸ਼ਨ ਤੇ ਦੁੱਖ ਤਕਲੀਫਾਂ ਤੋਂ ਵੀ ਛੁਟਕਾਰਾ ਪਾ ਸਕਦੇ ਹੋ। ਇਸ ਰਾਜ ਦੀ ਮਦਦ ਨਾਲ ਲੱਖਾਂ ਕਰੋੜਾਂ ਰੁਪਏ ਤੁਸੀਂ ਵੀ ਕਮਾ ਸਕਦੇ ਹੋ। ਪਰ ਇਹ ਕਿਵੇਂ ਸੰਭਵ ਹੈ? ਇਹੀ ਗੱਲ ਅਸੀਂ ਇਸ ਵੀਡੀਓ ਵਿੱਚ ਡੀਟੇਲ ਵਿੱਚ ਸਮਝਣ ਵਾਲੇ ਹਾਂ। ਅਧਿਆਇ 1, ਸੀਕ੍ਰੇਟ। ਸੀਕ੍ਰੇਟ ਤੁਹਾਨੂੰ ਤੁਹਾਡੀ ਹਰ ਮਨਚਾਹੀ ਚੀਜ਼ ਦਿਲਾ ਸਕਦਾ ਹੈ, ਖੁਸ਼ੀ, ਤੰਦਰੁਸਤੀ ਅਤੇ ਧਨ। ਤੁਸੀਂ ਜੋ ਚਾਹੋ ਪਾ ਸਕਦੇ ਹੋ, ਜੋ ਚਾਹੋ ਕਰ ਸਕਦੇ ਹੋ ਅਤੇ ਜੋ ਚਾਹੋ ਬਣ ਸਕਦੇ ਹੋ। ਤੁਸੀਂ ਜਿਹੜੀ ਵੀ ਚੀਜ਼ ਪਾਣਾ ਚਾਹੋ, ਉਹ ਮਿਲ ਸਕਦੀ ਹੈ, ਫਿਰ ਭਾਵੇਂ ਉਹ ਚੀਜ਼ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ। ਲੁਡਵਿਗ ਵਾਨ ਬੇਥੋਵਨ ਨੇ ਇਸ ਨੂੰ ਆਪਣੇ ਸੰਗੀਤ ਰਾਹੀਂ ਪ੍ਰਗਟ ਕੀਤਾ। ਲਿਓਨਾਰਡੋ ਦਾ ਵਿੰਚੀ ਨੇ ਇਸ ਸੀਕ੍ਰੇਟ ਨੂੰ ਆਪਣੀਆਂ ਚਿੱਤਰਕਲਾਵਾਂ ਵਿੱਚ ਦਰਸਾਇਆ। ਸੁਕਰਾਤ, Plato, Ralph Waldo, William Shakespeare, Robert Browning ਅਤੇ ਵਿਲੀਅਮ ਬਲੇਕ ਨੇ ਇਸ ਨੂੰ ਆਪਣੀ ਕਵਿਤਾਵਾਂ ਵਿੱਚ ਸਿਖਾਇਆ। Emerson, Pythagoras, Sir Francis Bacon, Sir Isaac Newton, Johann Wolfgang von Goethe ਅਤੇ ਵਿਕਟਰ ਹਿਊਗੋ ਨੇ ਇਸ ਸੀਕ੍ਰੇਟ ਨੂੰ ਆਪਣੀ ਲਿਖਤ ਅਤੇ ਦਾਰਸ਼ਨਿਕ ਵਿਚਾਰਧਾਰਾ ਰਾਹੀਂ ਪ੍ਰਗਟ ਕੀਤਾ। ਇਹ ਹਿੰਦੂ ਧਰਮ, ਬੌੱਧ ਧਰਮ, ਯਹੂਦੀ ਧਰਮ, ਈਸਾਈ ਧਰਮ ਅਤੇ ਇਸਲਾਮ ਵਿੱਚ ਵੀ ਮਿਲਦਾ ਹੈ। ਇਹ ਬੇਬੀਲੋਨ ਅਤੇ ਪ੍ਰਾਚੀਨ ਮਿਸਰ ਦੀਆਂ ਸੱਭਿਆਚਾਰਿਕ ਲਿਖਤਾਂ ਅਤੇ ਕਹਾਣੀਆਂ ਵਿੱਚ ਵੀ ਦਰਸਾਇਆ ਗਿਆ ਹੈ। 3000 ਸਾਲ ਤੋਂ ਇਹ ਰਾਜ਼ ਪੱਥਰਾਂ ਤੇ ਉਕੇਰਿਆ ਗਿਆ ਸੀ। ਸੀਕ੍ਰੇਟ ਅਸਲ ਵਿੱਚ ਹੈ ਕਿ ਅਸੀਂ ਸਭ ਇੱਕ ਹੀ ਅਸੀਮ ਤਾਕਤ ਅਤੇ ਨਿਯਮ ਅਧੀਨ ਕੰਮ ਕਰ ਰਹੇ ਹਾਂ। ਤੁਸੀਂ ਭਾਵੇਂ Bharat, Australia, New Zealand, Stockholm, London, Toronto, Montreal ਜਾਂ ਨਿਊਯਾਰਕ ਕਿੱਥੇ ਵੀ ਹੋ, ਤੁਸੀਂ ਅਤੇ ਅਸੀਂ ਸਭ ਇੱਕੋ ਹੀ ਨਿਯਮ ਦੇ ਤਹਿਤ ਕੰਮ ਕਰ ਰਹੇ ਹਾਂ। ਸੀਕ੍ਰੇਟ ਦਾ ਅਸਲ ਨਾਂ ਆਕਰਸ਼ਣ ਦਾ ਨਿਯਮ। ਆਕਰਸ਼ਣ ਦਾ ਨਿਯਮ ਹੀ ਉਹ ਮਹਾਨ ਰਾਜ਼ ਹੈ। ਪਰ ਇਹ ਨਿਯਮ ਕੰਮ ਕਿਵੇਂ ਕਰਦਾ ਹੈ? ਤੁਹਾਡੀ ਜ਼ਿੰਦਗੀ ਵਿੱਚ ਜੋ ਕੁਝ ਵੀ ਆ ਰਿਹਾ ਹੈ, ਚੰਗਾ ਜਾਂ ਮਾੜਾ, ਤੁਸੀਂ ਆਪ ਹੀ ਉਸ ਨੂੰ ਆਕਰਸ਼ਿਤ ਕਰ ਰਹੇ ਹੋ। ਉਹ ਤੁਸੀਂ ਆਪਣੇ ਮਨ ਵਿੱਚ ਆਉਣ ਵਾਲੇ ਵਿਚਾਰਾਂ ਰਾਹੀਂ ਖਿੱਚ ਰਹੇ ਹੋ। ਜੋ ਤੁਸੀਂ ਸੋਚਦੇ ਹੋ, ਉਹੀ ਤੁਸੀਂ ਆਪਣੇ ਜੀਵਨ ਵਿੱਚ ਖਿੱਚਦੇ ਹੋ। ਤੁਹਾਡਾ ਹਰ ਇੱਕ ਵਿਚਾਰ ਇੱਕ ਹਕੀਕਤੀ ਤਾਕਤ ਹੈ। ਆਕਰਸ਼ਣ ਦਾ ਨਿਯਮ ਤੁਹਾਡੇ ਵਿਚਾਰਾਂ ਨੂੰ ਹਕੀਕਤ ਵਿੱਚ ਬਦਲ ਦਿੰਦਾ ਹੈ। ਸੀਕ੍ਰੇਟ ਨਾਲ ਧਨ ਆਕਰਸ਼ਿਤ ਕਰੋ। ਸੀਕ੍ਰੇਟ ਦੀ ਵਰਤੋਂ ਕਰਕੇ ਲੋਕਾਂ ਨੇ ਆਪਣੇ ਜੀਵਨ ਵਿੱਚ ਧਨ ਆਕਰਸ਼ਿਤ ਕੀਤਾ ਹੈ, ਚਾਹੇ ਉਹਨਾਂ ਨੇ ਇਹ ਜਾਣ ਬੁੱਝ ਕੇ ਕੀਤਾ ਹੋ ਜਾਂ ਅਣਜਾਣੇ ਵਿੱਚ।
ਉਹ ਆਪਣੇ ਮਨ ਵਿੱਚ ਭਰਪੂਰਤਾ ਅਤੇ ਧਨ ਦੇ ਵਿਚਾਰ ਸੋਚਦੇ ਰਹਿੰਦੇ ਹਨ। ਉਹ ਕਿਸੇ ਵੀ ਨਕਾਰਾਤਮਕ ਵਿਚਾਰ ਨੂੰ ਆਪਣੇ ਮਨ ਵਿੱਚ ਜੜ੍ਹਾਂ ਨਹੀਂ ਜਮਾਉਣ ਦਿੰਦੇ। ਉਹਨਾਂ ਦੇ ਸਭ ਤੋਂ ਸ਼ਕਤੀਸ਼ਾਲੀ ਵਿਚਾਰ ਧਨ ਦੇ ਬਾਰੇ ਹੁੰਦੇ ਹਨ। ਉਹ ਸਿਰਫ ਧਨ ਦੇ ਬਾਰੇ ਸੋਚਦੇ ਹਨ ਅਤੇ ਉਹਨਾਂ ਦੇ ਮਨ ਵਿੱਚ ਕਿਸੇ ਹੋਰ ਚੀਜ਼ ਦੀ ਜਗ੍ਹਾ ਨਹੀਂ ਹੁੰਦੀ। ਇਹੀ ਕਾਰਨ ਹੈ ਕਿ ਉਹਨਾਂ ਦੇ ਸ਼ਕਤੀਸ਼ਾਲੀ ਵਿਚਾਰਾਂ ਕਰਕੇ ਧਨ ਉਹਨਾਂ ਵੱਲ ਆਕਰਸ਼ਿਤ ਹੁੰਦਾ ਹੈ। ਆਕਰਸ਼ਣ ਦਾ ਨਿਯਮ। ਤੁਸੀਂ ਇੱਕ ਸ਼ਕਤੀਸ਼ਾਲੀ ਚੁੰਬਕ ਹੋ। ਆਕਰਸ਼ਣ ਦਾ ਨਿਯਮ ਇਹ ਕਹਿੰਦਾ ਹੈ ਕਿ ਸਮਾਨ ਚੀਜ਼ਾਂ ਸਮਾਨ ਚੀਜ਼ਾਂ ਨੂੰ ਆਕਰਸ਼ਿਤ ਕਰਦੀਆਂ ਹਨ। ਇਸ ਦਾ ਮਤਲਬ ਹੈ ਕਿ ਜਦੋਂ ਤੁਸੀਂ ਕਿਸੇ ਵੀ ਖਿਆਲ ਨੂੰ ਸੋਚਦੇ ਹੋ ਤਾਂ ਤੁਸੀਂ ਉਹੀ ਜਿਹੇ ਹੋਰ ਵਿਚਾਰ ਵੀ ਆਪਣੀ ਔਰ ਆਕਰਸ਼ਿਤ ਕਰ ਰਹੇ ਹੋ। ਤੁਸੀਂ ਬ੍ਰਹਿਮੰਡ ਦੇ ਸਭ ਤੋਂ ਸ਼ਕਤੀਸ਼ਾਲੀ ਚੁੰਬਕ ਹੋ। ਤੁਹਾਡੇ ਵਿੱਚ ਇੱਕ ਅਜਿਹੀ ਚੁੰਬਕੀ ਸ਼ਕਤੀ ਹੈ ਜੋ ਦੁਨੀਆ ਦੀ ਕਿਸੇ ਵੀ ਚੀਜ਼ ਨਾਲੋਂ ਵੱਧ ਸ਼ਕਤੀਸ਼ਾਲੀ ਹੈ। ਇਹ ਚੁੰਬਕਤਾ ਤੁਹਾਡੇ ਵਿਚਾਰਾਂ ਰਾਹੀਂ ਸਰਗਰਮ ਹੁੰਦੀ ਹੈ। ਨਕਾਰਾਤਮਕ ਵਿਚਾਰ ਤੁਹਾਡੀ ਜ਼ਿੰਦਗੀ 'ਚ ਵਧੇਰੇ ਨਕਾਰਾਤਮਕਤਾ ਲਿਆਉਂਦੇ ਹਨ। ਜਿਵੇਂ ਕਿ ਜਦੋਂ ਤੁਸੀਂ ਕਿਸੇ ਮਾੜੀ ਘਟਨਾ ਬਾਰੇ ਸੋਚਦੇ ਹੋ, ਤੁਸੀਂ ਅਨੁਭਵ ਕਰਦੇ ਹੋ ਕਿ ਹੋਰ ਨਕਾਰਾਤਮਕ ਵਿਚਾਰ ਤੁਹਾਡੇ ਮਨ ਵਿੱਚ ਆਉਣ ਲੱਗ ਪੈਂਦੇ ਹਨ। ਇਹ ਨਕਾਰਾਤਮਕ ਵਿਚਾਰ ਤੁਸੀਂ ਸੋਚਦੇ ਹੀ ਰਹਿੰਦੇ ਹੋ ਅਤੇ ਤੁਹਾਡੀ ਹਾਲਤ ਹੋਰ ਵੀ ਬਦ ਤੋਂ ਬਦਤਰ ਹੋ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਡਰ, ਚਿੰਤਾ ਅਤੇ ਦੁੱਖ ਵਿੱਚ ਫਸਾ ਲੈਂਦੇ ਹੋ। ਤੁਹਾਡੇ ਵਿਚਾਰ ਤੁਹਾਡੀ ਹਕੀਕਤ ਬਣ ਜਾਂਦੇ ਹਨ। ਜੋ ਤੁਸੀਂ ਸਭ ਤੋਂ ਵੱਧ ਸੋਚਦੇ ਹੋ, ਉਹੀ ਤੁਸੀਂ ਬਣ ਜਾਂਦੇ ਹੋ। ਤੁਸੀਂ ਜਿਸ ਚੀਜ਼ ਜਾਂ ਵਿਅਕਤੀ ਬਾਰੇ ਸਭ ਤੋਂ ਵੱਧ ਸੋਚਦੇ ਹੋ, ਉਹੀ ਤੁਸੀਂ ਆਪਣੀ ਔਰ ਆਕਰਸ਼ਿਤ ਕਰਦੇ ਹੋ। ਤੁਹਾਡੀ ਮੌਜੂਦਾ ਜ਼ਿੰਦਗੀ ਤੁਹਾਡੇ ਪੁਰਾਣੇ ਵਿਚਾਰਾਂ ਦਾ ਪ੍ਰਤੀਬਿੰਬ ਹੈ। ਇਸ ਵਿੱਚ ਤੁਹਾਡੀਆਂ ਚੰਗੀਆਂ ਅਤੇ ਮਾੜੀਆਂ ਦੋਵਾਂ ਕਿਸਮਾਂ ਦੀਆਂ ਚੀਜ਼ਾਂ ਸ਼ਾਮਲ ਹਨ, ਕਿਉਂਕਿ ਤੁਸੀਂ ਉਹਨਾਂ ਨੂੰ ਆਪਣੀ ਔਰ ਆਕਰਸ਼ਿਤ ਕੀਤਾ ਹੈ। ਤੁਸੀਂ ਕੀ ਚਾਹੁੰਦੇ ਹੋ, ਇਹ ਸਪਸ਼ਟ ਹੋਣਾ ਚਾਹੀਦਾ ਹੈ। ਸਿਰਫ ਉਹੀ ਸੋਚੋ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਚਾਹੁੰਦੇ ਹੋ, ਉਹ ਨਾ ਸੋਚੋ ਜੋ ਤੁਸੀਂ ਨਹੀਂ ਚਾਹੁੰਦੇ। ਜਿਵੇਂ ਹੀ ਤੁਸੀਂ ਆਪਣੇ ਵਿਚਾਰਾਂ ਨੂੰ ਨਿਯੰਤਰਿਤ ਕਰਨਾ ਸ਼ੁਰੂ ਕਰਦੇ ਹੋ, ਤੁਸੀਂ ਆਪਣੀ ਜ਼ਿੰਦਗੀ ਵਿੱਚ ਵਧੇਰੇ ਵਧੀਆ ਚੀਜ਼ਾਂ ਆਕਰਸ਼ਿਤ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਮਨ ਵਿੱਚ ਕਿਸੇ ਚੀਜ਼ ਦੀ ਕਲਪਨਾ ਕਰ ਸਕਦੇ ਹੋ, ਤਾਂ ਤੁਸੀਂ ਉਸ ਨੂੰ ਹਕੀਕਤ 'ਚ ਬਣਾ ਸਕਦੇ ਹੋ। ਜਦੋਂ ਤੁਸੀਂ ਸਪਸ਼ਟ ਤੌਰ ਤੇ ਸੋਚਦੇ ਹੋ ਕਿ ਤੁਸੀਂ ਕੀ ਚਾਹੁੰਦੇ ਹੋ ਅਤੇ ਉਸ ਵਿਚਾਰ ਨੂੰ ਆਪਣੀ ਤਾਕਤਮੰਦ ਸੋਚ ਬਣਾ ਲੈਂਦੇ ਹੋ, ਤਾਂ ਉਹ ਚੀਜ਼ ਤੁਹਾਡੀ ਜ਼ਿੰਦਗੀ ਵਿੱਚ ਆ ਜਾਂਦੀ ਹੈ। ਪਰ ਸਮੱਸਿਆ ਇਹ ਹੈ ਕਿ ਜ਼ਿਆਦਾਤਰ ਲੋਕ ਸਿਰਫ ਇਹੀ ਸੋਚਦੇ ਰਹਿੰਦੇ ਹਨ ਕਿ ਉਹ ਕੀ ਨਹੀਂ ਚਾਹੁੰਦੇ ਅਤੇ ਆਪਣੀ ਸਮੁੱਚੀ ਊਰਜਾ ਅਤੇ ਧਿਆਨ ਉਸੇ ਤੇ ਕੇਂਦਰਿਤ ਕਰਦੇ ਹਨ। ਜਿਸ ਪਲ ਉਹਨਾਂ ਦਾ ਧਿਆਨ ਕੀ ਨਹੀਂ ਚਾਹੀਦਾ ਤੋਂ ਹਟ ਕੇ ਕੀ ਚਾਹੀਦਾ ਉੱਤੇ ਲੱਗ ਜਾਂਦਾ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਅਸਲ ਚਮਤਕਾਰ ਘਟਣ ਲੱਗਦੇ ਹਨ। ਇਹ ਨਿਯਮ ਪੰਜ ਸ਼ਬਦਾਂ ਵਿੱਚ ਸਮਝਾਇਆ ਜਾ ਸਕਦਾ ਹੈ। ਵਿਚਾਰ ਵਸਤੂ ਬਣ ਜਾਂਦੇ ਹਨ। ਤੁਸੀਂ ਜੋ ਸੋਚਦੇ ਹੋ, ਉਹੀ ਤੁਹਾਡੀ ਹਕੀਕਤ ਬਣ ਜਾਂਦੀ ਹੈ। ਜੇਕਰ ਤੁਸੀਂ ਆਪਣੇ ਜੀਵਨ ਦੀ ਕਿਸੇ ਵੀ ਚੀਜ਼ ਨੂੰ ਬਦਲਣਾ ਚਾਹੁੰਦੇ ਹੋ, ਤਾਂ ਆਪਣੇ ਵਿਚਾਰ ਬਦਲੋ। ਜੇਕਰ ਤੁਸੀਂ ਧਨ ਸਮਰਿੱਧੀ ਵਾਲੀ ਜ਼ਿੰਦਗੀ ਦੀ ਕਲਪਨਾ ਕਰਦੇ ਹੋ, ਤਾਂ ਤੁਸੀਂ ਉਹ ਆਕਰਸ਼ਿਤ ਕਰ ਲਵੋਗੇ, ਕਿਉਂਕਿ ਆਕਰਸ਼ਣ ਦਾ ਨਿਯਮ ਹਮੇਸ਼ਾ ਕੰਮ ਕਰਦਾ ਹੈ। ਇਹ ਇੱਕ ਕੁਦਰਤੀ ਨਿਯਮ ਹੈ ਜੋ ਅਚੂਕ ਅਤੇ ਨਿਸ਼ਪੱਖ ਤਰੀਕੇ ਨਾਲ ਤੁਹਾਡੇ ਵਿਚਾਰਾਂ ਨੂੰ ਹਕੀਕਤ ਵਿੱਚ ਬਦਲ ਦਿੰਦਾ ਹੈ, ਚਾਹੇ ਉਹ ਚੰਗੇ ਹੋਣ ਜਾਂ ਮਾੜੇ। ਤੁਸੀਂ ਜਿਸ ਗੱਲ ਬਾਰੇ ਸਭ ਤੋਂ ਵੱਧ ਸੋਚਦੇ ਹੋ, ਉਹੀ ਤੁਹਾਡੀ ਜ਼ਿੰਦਗੀ ਵਿੱਚ ਪ੍ਰਗਟ ਹੁੰਦੀ ਹੈ। ਜਦੋਂ ਤੁਸੀਂ ਸੌਣ ਜਾ ਰਹੇ ਹੋ, ਤਾਂ ਉਹ ਆਖਰੀ ਵਿਚਾਰ ਜੋ ਤੁਹਾਡੇ ਮਨ ਵਿੱਚ ਹੁੰਦੇ ਹਨ, ਉਹ ਤੁਹਾਡੀ ਹਕੀਕਤ ਬਣਨ ਵਿੱਚ ਸ਼ਕਤੀਸ਼ਾਲੀ ਭੂਮਿਕਾ ਨਿਭਾਉਂਦੇ ਹਨ। ਇਸ ਲਈ ਹਰ ਰਾਤ ਚੰਗੇ ਵਿਚਾਰਾਂ ਨਾਲ ਸੋਵੋ। ਆਕਰਸ਼ਣ ਦਾ ਨਿਯਮ ਤੁਹਾਨੂੰ ਹਮੇਸ਼ਾ ਉਹੀ ਦੇਵੇਗਾ ਜਿਸ ਬਾਰੇ ਤੁਸੀਂ ਸੋਚਦੇ ਹੋ। ਇਹ ਇੱਕ ਅਟਲ ਨਿਯਮ ਹੈ, ਬਿਲਕੁਲ ਗੁਰੂਤਵਾਕਰਸ਼ਣ ਦੇ ਨਿਯਮ ਵਾਂਗ। ਤੁਸੀਂ ਚਾਹੇ ਚੰਗੇ ਇਨਸਾਨ ਹੋ ਜਾਂ ਬੁਰੇ, ਜੇਕਰ ਤੁਸੀਂ ਕਿਸੇ ਇਮਾਰਤ ਤੋਂ ਡਿੱਗਦੇ ਹੋ ਤਾਂ ਤੁਸੀਂ ਹਮੇਸ਼ਾ ਜ਼ਮੀਨ ਨਾਲ ਟਕਰਾਓਗੇ, ਕਿਉਂਕਿ ਇਹ ਕੁਦਰਤ ਦਾ ਨਿਯਮ ਹੈ।
ਇਸੇ ਤਰ੍ਹਾਂ ਆਕਰਸ਼ਣ ਦਾ ਨਿਯਮ ਵੀ ਹਰ ਹਾਲਤ ਵਿੱਚ ਕੰਮ ਕਰਦਾ ਹੈ। ਜਦੋਂ ਤੁਸੀਂ ਸੀਕ੍ਰੇਟ ਨੂੰ ਅਪਣਾਉਂਦੇ ਹੋ, ਤੁਹਾਡੀ ਜ਼ਿੰਦਗੀ ਵਾਕਈ ਕਮਾਲ ਦੀ ਬਣ ਜਾਂਦੀ ਹੈ। ਹੋ ਸਕਦਾ ਹੈ ਕਿ ਹੁਣ ਤੱਕ ਤੁਸੀਂ ਇਹ ਸੋਚ ਰਹੇ ਹੋ ਕਿ ਜ਼ਿੰਦਗੀ ਮੁਸ਼ਕਲ ਅਤੇ ਸੰਘਰਸ਼ਮਈ ਹੈ, ਇਸ ਲਈ ਆਕਰਸ਼ਣ ਦੇ ਨਿਯਮ ਦੇ ਕਾਰਨ ਤੁਹਾਨੂੰ ਜ਼ਿੰਦਗੀ ਵਾਕਈ ਇੱਦਾਂ ਮਹਿਸੂਸ ਹੋਈ ਹੋਵੇਗੀ। ਹੁਣੀ ਉੱਚੀ ਆਵਾਜ਼ ਵਿੱਚ ਬ੍ਰਹਿਮੰਡ ਨੂੰ ਕਹੋ, ਜ਼ਿੰਦਗੀ ਬਹੁਤ ਆਸਾਨ ਹੈ, ਜ਼ਿੰਦਗੀ ਬਹੁਤ ਵਧੀਆ ਹੈ, ਹਰ ਚੰਗੀ ਚੀਜ਼ ਮੇਰੀ ਓਰ ਆ ਰਹੀ ਹੈ। ਜਦੋਂ ਤੁਸੀਂ ਇੱਦਾਂ ਬੋਲਣਾ ਸ਼ੁਰੂ ਕਰਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋਣ ਲੱਗਦੇ ਹਨ। ਆਕਰਸ਼ਣ ਦਾ ਨਿਯਮ ਵੀ ਗੁਰੂਤਵਾਕਰਸ਼ਣ ਦੀ ਤਰ੍ਹਾਂ ਅਚੂਕ ਹੈ, ਇਹ ਕਦੇ ਗਲਤੀ ਨਹੀਂ ਕਰਦਾ। ਜਿਵੇਂ ਤੁਸੀਂ ਕਦੇ ਸੂਰਾਂ ਨੂੰ ਉੱਡਦੇ ਨਹੀਂ ਦੇਖਿਆ, ਕਿਉਂਕਿ ਗੁਰੂਤਵਾਕਰਸ਼ਣ ਦਾ ਨਿਯਮ ਕਦੇ ਫੇਲ ਨਹੀਂ ਹੁੰਦਾ। ਠੀਕ ਉਸੇ ਤਰ੍ਹਾਂ ਆਕਰਸ਼ਣ ਦਾ ਨਿਯਮ ਵੀ ਹਮੇਸ਼ਾ ਕੰਮ ਕਰਦਾ ਹੈ। ਤੁਸੀਂ ਆਪਣੇ ਜੀਵਨ ਵਿੱਚ ਜੋ ਵੀ ਚੀਜ਼ ਆ ਰਹੀ ਹੈ, ਉਹ ਤੁਸੀਂ ਆਪਣੇ ਹੀ ਵਿਚਾਰਾਂ ਨਾਲ ਆਕਰਸ਼ਿਤ ਕੀਤੀ ਹੈ, ਭਾਵੇਂ ਤੁਸੀਂ ਇਹ ਜਾਣਦੇ ਹੋ ਜਾਂ ਨਹੀਂ। ਮੈਂ ਸਮਝ ਸਕਦਾ ਹਾਂ ਕਿ ਇਹ ਗੱਲ ਤੁਹਾਨੂੰ ਅਜੀਬ ਲੱਗ ਸਕਦੀ ਹੈ, ਪਰ ਇਹ 100% ਸੱਚ ਹੈ। ਤੁਸੀਂ ਸ਼ਾਇਦ ਕਹੋਗੇ, ਮੈਂ ਕਾਰ ਦੁਰਘਟਨਾ ਨੂੰ ਆਕਰਸ਼ਿਤ ਨਹੀਂ ਕੀਤਾ ਸੀ, ਜਾਂ ਮੈਂ ਉਹ ਮਾੜਾ ਗਾਹਕ ਨਹੀਂ ਚਾਹੁੰਦਾ ਸੀ, ਜਾਂ ਮੈਂ ਕਰਜ਼ੇ ਦੇ ਪਹਾੜ ਨੂੰ ਨਹੀਂ ਚਾਹੁੰਦਾ ਸੀ, ਪਰ ਸੱਚਾਈ ਇਹ ਹੈ ਕਿ ਤੁਸੀਂ ਇਹ ਸਭ ਆਕਰਸ਼ਿਤ ਕੀਤਾ। ਇਹ ਗੱਲ ਸਮਝਣੀ ਔਖੀ ਹੈ, ਪਰ ਜਦੋਂ ਤੁਸੀਂ ਇਸ ਸੱਚਾਈ ਨੂੰ ਮੰਨ ਜਾਂਦੇ ਹੋ, ਤੁਹਾਡੀ ਜ਼ਿੰਦਗੀ ਬਦਲ ਜਾਂਦੀ ਹੈ। ਹੁਣ ਸਵਾਲ ਆਉਂਦਾ ਹੈ ਕਿ ਰਸ ਨੂੰ ਕਿਵੇਂ ਵਰਤਿਆ ਜਾਵੇ। ਆਪਣੀ ਮਨਚਾਹੀ ਚੀਜ਼ ਪ੍ਰਾਪਤ ਕਰਨ ਲਈ ਤਿੰਨ ਆਸਾਨ ਕਦਮ ਹਨ। ਮੰਗੋ। ਪਹਿਲਾ ਕਦਮ ਹੈ ਮੰਗਣਾ। ਬ੍ਰਹਿਮੰਡ ਨੂੰ ਆਦੇਸ਼ ਦਿਓ ਕਿ ਤੁਸੀਂ ਕੀ ਚਾਹੁੰਦੇ ਹੋ। ਬੈਠੋ ਅਤੇ ਕਾਗਜ਼ ਤੇ ਲਿਖੋ ਕਿ ਤੁਸੀਂ ਇਸ ਸਮੇਂ ਖੁਸ਼ ਅਤੇ ਧੰਨਵਾਦੀ ਹੋ ਕਿਉਂਕਿ ਅੱਗੇ ਉਹ ਲਿਖੋ ਜੋ ਤੁਸੀਂ ਆਪਣੀ ਜ਼ਿੰਦਗੀ 'ਚ ਚਾਹੁੰਦੇ ਹੋ। ਸਪਸ਼ਟ ਰਹੋ। ਜੇਕਰ ਤੁਸੀਂ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੋ ਤਾਂ ਆਕਰਸ਼ਣ ਦਾ ਨਿਯਮ ਤੁਹਾਡੀ ਮਨਚਾਹੀ ਚੀਜ਼ ਨਹੀਂ ਦੇ ਸਕਦਾ। ਯਕੀਨ ਰੱਖੋ। ਯਕੀਨ ਕਰੋ ਕਿ ਉਹ ਚੀਜ਼ ਪਹਿਲਾਂ ਹੀ ਤੁਹਾਡੀ ਹੋ ਚੁੱਕੀ ਹੈ। ਅਟਲ ਆਸਥਾ ਰੱਖੋ, ਜੋ ਅਦ੍ਰਿਸ਼ਟ ਵਿਸ਼ਵਾਸ ਹੁੰਦਾ ਹੈ। ਜਿਵੇਂ ਤੁਸੀਂ ਕੈਟਾਲਾਗ ਤੋਂ ਕੋਈ ਆਈਟਮ ਆਰਡਰ ਕਰਦੇ ਹੋ ਅਤੇ ਤੁਹਾਨੂੰ ਪਤਾ ਹੁੰਦਾ ਹੈ ਕਿ ਉਹ ਤੁਹਾਡੇ ਕੋਲ ਆ ਜਾਏਗੀ, ਠੀਕ ਉਸੇ ਤਰ੍ਹਾਂ ਆਪਣੀ ਇੱਛਾ ਦੀ ਪ੍ਰਾਪਤੀ ਤੇ ਭਰੋਸਾ ਰੱਖੋ। ਜੇਕਰ ਤੁਸੀਂ ਇਹ ਤਿੰਨ ਕਦਮ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲੈਂਦੇ ਹੋ ਤਾਂ ਤੁਹਾਡੀ ਹਕੀਕਤ ਤੁਰੰਤ ਬਦਲਣ ਲੱਗੇਗੀ। ਜਿਸ ਪਲ ਤੁਸੀਂ ਮੰਗਦੇ ਹੋ, ਅਦ੍ਰਿਸ਼ਟ ਸ਼ਕਤੀਆਂ ਤੇ ਵਿਸ਼ਵਾਸ ਕਰਦੇ ਹੋ ਅਤੇ ਮਹਿਸੂਸ ਕਰਦੇ ਹੋ ਕਿ ਤੁਹਾਡੀ ਮਨਚਾਹੀ ਚੀਜ਼ ਪਹਿਲਾਂ ਹੀ ਤੁਹਾਡੇ ਕੋਲ ਹੈ, ਉਸੇ ਪਲ ਬ੍ਰਹਿਮੰਡ ਹਰਕਤ 'ਚ ਆ ਜਾਂਦਾ ਹੈ ਅਤੇ ਤੁਹਾਡੀ ਕਲਪਨਾ ਨੂੰ ਹਕੀਕਤ ਬਣਾਉਣ ਵਿੱਚ ਜੁਟ ਜਾਂਦਾ ਹੈ। ਤੁਹਾਨੂੰ ਇਸ ਤਰੀਕੇ ਨਾਲ ਸੋਚਣਾ, ਬੋਲਣਾ ਅਤੇ ਵਰਤਾਵ ਕਰਨਾ ਚਾਹੀਦਾ ਹੈ ਜਿਵੇਂ ਕਿ ਤੁਸੀਂ ਉਹ ਚੀਜ਼ ਹੁਣੇ ਹੀ ਪ੍ਰਾਪਤ ਕਰ ਰਹੇ ਹੋ, ਕਿਉਂਕਿ ਬ੍ਰਹਿਮੰਡ ਇੱਕ ਆਇਨਾ ਹੈ ਅਤੇ ਆਕਰਸ਼ਣ ਦਾ ਨਿਯਮ ਤੁਹਾਡੇ ਗਹਿਰੀ ਵਧੀਕ ਚਿੰਤਨਾਂ ਨੂੰ ਹਕੀਕਤ ਵਿੱਚ ਬਦਲ ਦਿੰਦਾ ਹੈ। ਇਹ ਤੁਹਾਡਾ ਕੰਮ ਨਹੀਂ ਕਿ ਇਹ ਸਭ ਕਿਵੇਂ ਹੋਵੇਗਾ, ਇਹ ਬ੍ਰਹਿਮੰਡ ਦਾ ਕੰਮ ਹੈ। ਜਦੋਂ ਤੁਸੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹੋ ਕਿ ਤੁਹਾਡੀ ਇੱਛਾ ਕਿਵੇਂ ਪੂਰੀ ਹੋਵੇਗੀ, ਤਾਂ ਤੁਸੀਂ ਉਹ ਆਵਾਜ਼ਾਂ ਭੇਜ ਰਹੇ ਹੁੰਦੇ ਹੋ ਜੋ ਸ਼ੰਕਾ, ਨਾਕਾਮੀ ਅਤੇ ਅਵਿਸ਼ਵਾਸ ਦੀ ਨਿਸ਼ਾਨੀ ਹੁੰਦੀਆਂ ਹਨ। ਜਦੋਂ ਤੁਸੀਂ ਯਕੀਨ ਕਰ ਲੈਂਦੇ ਹੋ ਕਿ ਤੁਹਾਨੂੰ ਉਹ ਚੀਜ਼ ਮਿਲ ਰਹੀ ਹੈ, ਤਿਆਰ ਹੋ ਜਾਓ ਜਾਦੂ ਦੇਖਣ ਲਈ। ਤੀਜਾ ਕਦਮ ਪਾਉਣਾ। ਇਹ ਮਹਿਸੂਸ ਕਰੋ ਜਿਵੇਂ ਤੁਸੀਂ ਉਹ ਚੀਜ਼ ਹੁਣੇ ਹੀ ਪ੍ਰਾਪਤ ਕਰ ਚੁੱਕੇ ਹੋ। ਜਿੰਨਾ ਜ਼ਿਆਦਾ ਤੁਸੀਂ ਚੰਗਾ ਮਹਿਸੂਸ ਕਰਦੇ ਹੋ, ਓਨਾ ਹੀ ਤੁਸੀਂ ਉਹੀ ਫਰੀਕੁਐਂਸੀ ਬਣਾਉਂਦੇ ਹੋ ਜਿਸ ਤੇ ਤੁਹਾਡੀ ਇੱਛਤ ਚੀਜ਼ ਹੈ। ਇਹ ਤੇਜ਼ੀ ਨਾਲ ਕਰਨਾ ਹੈ, ਕੋਈ ਦੇਰੀ ਨਾ ਕਰੋ, ਕੋਈ ਸ਼ੰਕਾ ਨਾ ਕਰੋ, ਕੋਈ ਦੁਬਾਰਾ ਸੋਚਣਾ ਨਹੀਂ।
ਜਦੋਂ ਤੁਸੀਂ ਅੰਦਰੋਂ ਆਵੇਗ ਅਤੇ ਪ੍ਰੇਰਣਾ ਮਹਿਸੂਸ ਕਰੋ, ਤਾਂ ਤੁਰੰਤ ਕਾਰਵਾਈ ਕਰੋ। ਇਤਿਹਾਸ ਵਿੱਚ ਜੇਕਰ ਕੋਈ ਵੀ ਚੀਜ਼ ਬਣੀ, ਵਿਖਰੀ ਜਾਂ ਖੋਜੀ ਗਈ, ਤਾਂ ਉਹ ਇੱਕ ਵਿਚਾਰ ਨਾਲ ਸ਼ੁਰੂ ਹੋਈ ਸੀ। ਵਿਸ਼ਵਾਸ ਰੱਖੋ, ਜਿਵੇਂ ਤੁਸੀਂ ਰਾਤ ਨੂੰ ਕਾਰ ਚਲਾ ਰਹੇ ਹੋ, ਤੁਹਾਡੀਆਂ ਹੈਡਲਾਈਟਸ ਕੇਵਲ 200 ਫੁੱਟ ਤੱਕ ਹੀ ਰੋਸ਼ਨੀ ਪਾ ਸਕਦੀਆਂ ਹਨ, ਪਰ ਤੁਸੀਂ ਪੂਰਾ ਸਫ਼ਰ ਤੈਅ ਕਰ ਸਕਦੇ ਹੋ। ਜ਼ਿੰਦਗੀ ਵੀ ਠੀਕ ਇਸੇ ਤਰ੍ਹਾਂ ਆਹਿਸਤਾ ਆਹਿਸਤਾ ਖੁੱਲਦੀ ਜਾਂਦੀ ਹੈ। ਤੁਹਾਨੂੰ ਸਾਰੀ ਸੀੜ੍ਹੀ ਦੇਖਣ ਦੀ ਲੋੜ ਨਹੀਂ, ਬਸ ਪਹਿਲਾ ਕਦਮ ਚੁੱਕੋ। ਗੌਤਮ ਬੁੱਧ ਨੇ ਕਿਹਾ ਸੀ ਕਿ ਅਸੀਂ ਅੱਜ ਜੋ ਵੀ ਹਾਂ, ਉਹ ਸਾਡੇ ਪੁਰਾਣੇ ਵਿਚਾਰਾਂ ਦੇ ਕਾਰਨ ਹੀ ਹੈ। ਜਦੋਂ ਤੁਸੀਂ ਮਾਨਸਿਕ ਤਸਵੀਰ ਬਣਾਉਂਦੇ ਹੋ, ਤਾਂ ਹਮੇਸ਼ਾ ਅੰਤਿਮ ਨਤੀਜੇ ਤੇ ਧਿਆਨ ਕੇਂਦਰਿਤ ਕਰੋ। ਇੱਕ ਉਦਾਹਰਣ ਦੇ ਨਾਲ ਸਮਝੀਏ। ਆਪਣੇ ਹੱਥ ਦੇ ਪਿਛਲੇ ਹਿੱਸੇ ਨੂੰ ਵੇਖੋ, ਚਮੜੀ ਦਾ ਰੰਗ, ਨਸਾਂ, ਅੰਗੂਠੀਆਂ, ਨਖੂਨ। ਹੁਣ ਆਪਣੀਆਂ ਉਂਗਲੀਆਂ ਨੂੰ ਇੱਕ ਨਵੀਂ ਗੱਡੀ ਦੇ ਸਟੀਅਰਿੰਗ ਤੇ ਮਹਿਸੂਸ ਕਰੋ। ਕਾਸ਼ ਇਹ ਗੱਡੀ ਮੇਰੇ ਕੋਲ ਹੋਵੇ ਨਾ ਸੋਚੋ, ਬਲਕਿ ਇਹ ਮਹਿਸੂਸ ਕਰੋ ਕਿ ਗੱਡੀ ਤੁਹਾਡੀ ਹੋ ਚੁੱਕੀ ਹੈ। ਇਹ ਵਿਧੀ ਵਿਜ਼ਨ ਬੋਰਡ ਰਾਹੀਂ ਵੀ ਹੋ ਸਕਦੀ ਹੈ। 1995 ਵਿੱਚ ਜੌਨ ਖਸਰਾਫ ਨੇ ਇੱਕ ਵਿਜ਼ਨ ਬੋਰਡ ਬਣਾਇਆ, ਜਿਸ ਤੇ ਉਸਨੇ ਆਪਣੀਆਂ ਸਾਰੀਆਂ ਇੱਛਤਾਂ, ਕਾਰ, ਘਰ, ਜੀਵਨ ਸਾਥੀ ਦੀਆਂ ਤਸਵੀਰਾਂ ਲਗਾਈਆਂ। ਹਰ ਰੋਜ਼ ਉਹ ਆਪਣੇ ਦਫ਼ਤਰ ਵਿੱਚ ਇਸ ਬੋਰਡ ਨੂੰ ਵੇਖਦਾ ਤੇ ਇਹ ਮਹਿਸੂਸ ਕਰਦਾ ਕਿ ਉਹ ਚੀਜ਼ਾਂ ਉਸ ਦੇ ਕੋਲ ਹਨ। 5 ਸਾਲਾਂ ਤੱਕ ਉਹ ਵੱਖ-ਵੱਖ ਸ਼ਹਿਰਾਂ ਵਿੱਚ ਰਿਹਾ। ਆਖਰ 2000 ਵਿੱਚ ਕੈਲੀਫੋਰਨੀਆ ਆ ਗਿਆ, ਜਿੱਥੇ ਉਸਨੇ ਇੱਕ ਘਰ ਖਰੀਦਿਆ। ਇੱਕ ਸਵੇਰੇ ਉਸ ਦਾ ਬੇਟਾ ਕੀਨਨ ਦਫ਼ਤਰ ਵਿੱਚ ਆਇਆ, ਜਿੱਥੇ ਇੱਕ ਪੁਰਾਣਾ ਬਕਸਾ ਰੱਖਿਆ ਸੀ। ਉਸਨੇ ਪੁੱਛਿਆ, "ਡੈਡੀ, ਇਸ ਵਿੱਚ ਕੀ ਹੈ?" ਜੌਨ ਨੇ ਕਿਹਾ, "ਇਹ ਮੇਰੇ ਵਿਜ਼ਨ ਬੋਰਡ ਹਨ।" ਕੀਨਨ ਨੇ ਪੁੱਛਿਆ, "ਵਿਜ਼ਨ ਬੋਰਡ ਕੀ ਹੁੰਦਾ ਹੈ?" ਜੌਨ ਨੇ ਸਮਝਾਇਆ, "ਇਹ ਉਹਨਾਂ ਚੀਜ਼ਾਂ ਦੀ ਤਸਵੀਰ ਹੈ ਜੋ ਮੈਂ ਆਪਣੀ ਜ਼ਿੰਦਗੀ ਵਿੱਚ ਪਾਉਣਾ ਚਾਹੁੰਦਾ ਹਾਂ।" ਬੱਚਾ ਇਹ ਚੀਜ਼ ਨਹੀਂ ਸਮਝ ਸਕਦਾ ਸੀ, ਇਸ ਲਈ ਜੌਨ ਨੇ ਕਿਹਾ, "ਆਓ, ਮੈਂ ਤੈਨੂੰ ਵਿਜ਼ਨ ਬੋਰਡ ਦਿਖਾਉਂਦਾ ਹਾਂ। ਇਹ ਸਮਝਾਉਣ ਦਾ ਸਭ ਤੋਂ ਵਧੀਆ ਤਰੀਕਾ ਹੋਵੇਗਾ।" ਮੈਂ ਬਕਸਾ ਖੋਲ੍ਹਿਆ। ਇੱਕ ਵਿਜ਼ਨ ਬੋਰਡ ਤੇ ਇੱਕ ਮਕਾਨ ਦੀ ਤਸਵੀਰ ਸੀ, ਜਿਸ ਦੀ ਮੈਂ 5 ਸਾਲ ਪਹਿਲਾਂ ਮਾਨਸਿਕ ਤਸਵੀਰ ਦੇਖ ਰਿਹਾ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਅਸੀਂ ਇਸ ਸਮੇਂ ਠੀਕ ਉਸੇ ਮਕਾਨ ਵਿੱਚ ਰਹਿ ਰਹੇ ਸੀ। ਇਹ ਠੀਕ ਉਹੀ ਮਕਾਨ ਸੀ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਮੈਂ ਅਸਲ ਵਿੱਚ ਆਪਣੇ ਸੁਪਨਿਆਂ ਦਾ ਮਕਾਨ ਖਰੀਦ ਲਿਆ ਸੀ, ਉਸ ਦਾ ਨਵੀਨੀਕਰਨ ਕਰਾਇਆ ਸੀ ਅਤੇ ਮੈਨੂੰ ਇਹ ਪਤਾ ਵੀ ਨਹੀਂ ਲੱਗਾ। ਮੈਂ ਉਸ ਮਕਾਨ ਨੂੰ ਵੇਖ ਕੇ ਰੋਣ ਲੱਗ ਪਿਆ, ਕਿਉਂਕਿ ਮੈਂ ਹੈਰਾਨ ਤੇ ਹਤਪ੍ਰਭ ਸੀ। ਕੀਨਨ ਨੇ ਪੁੱਛਿਆ, "ਤੁਸੀਂ ਰੋ ਕਿਉਂ ਰਹੇ ਹੋ?" ਮੈਂ ਕਿਹਾ, "ਕਿਉਂਕਿ ਹੁਣ ਮੈਨੂੰ ਆਕਰਸ਼ਣ ਦੇ ਨਿਯਮ ਦਾ ਅਸਲੀ ਸੱਚ ਸਮਝ ਆ ਗਿਆ ਹੈ। ਹੁਣ ਮੈਨੂੰ ਸਮਝ ਆ ਗਿਆ ਹੈ ਕਿ ਮਾਨਸਿਕ ਤਸਵੀਰ ਦੇਖਣ ਦੀ ਤਾਕਤ ਕੀ ਹੁੰਦੀ ਹੈ। ਹੁਣ ਮੈਨੂੰ ਸਮਝ ਆ ਗਿਆ ਹੈ ਕਿ ਮੇਰੀ ਪੜ੍ਹਾਈ, ਮੇਰਾ ਕੰਮ, ਮੇਰੀਆਂ ਕੰਪਨੀਆਂ ਅਤੇ ਮੇਰੀ ਸਫਲਤਾ ਦਾ ਰਾਜ਼ ਕੀ ਹੈ।" ਜਿਵੇਂ ਇਹ ਮੇਰੇ ਮਕਾਨ ਲਈ ਕਾਮਯਾਬ ਹੋਇਆ, ਉਵੇਂ ਹੀ ਤੁਸੀਂ ਵੀ ਇਸ ਤਰੀਕੇ ਨੂੰ ਆਪਣੇ ਜੀਵਨ ਵਿੱਚ ਅਜਮਾਈ। ਆਪਣੇ ਵਿਜ਼ਨ ਬੋਰਡ ਤੇ ਆਪਣੀ ਕਲਪਨਾ ਨੂੰ ਉੱਡਣ ਦਿਓ। ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਆਪਣੇ ਜੀਵਨ ਵਿੱਚ ਲੈ ਕੇ ਆਉਣਾ ਚਾਹੁੰਦੇ ਹੋ, ਉਹਨਾਂ ਦੀਆਂ ਤਸਵੀਰਾਂ ਉੱਤੇ ਲਗਾਓ। ਆਪਣੇ ਵਿਜ਼ਨ ਬੋਰਡ ਨੂੰ ਅਜਿਹੀ ਥਾਂ ਰੱਖੋ ਜਿੱਥੇ ਤੁਸੀਂ ਹਰ ਰੋਜ਼ ਉਹਨਾਂ ਨੂੰ ਵੇਖ ਸਕੋ, ਜਿਵੇਂ ਕਿ ਜਾਨ ਅਸਰਫ ਨੇ ਕੀਤਾ। ਉਹ ਭਾਵਨਾਵਾਂ ਮਹਿਸੂਸ ਕਰੋ ਜਿਵੇਂ ਕਿ ਉਹ ਚੀਜ਼ਾਂ ਤੁਹਾਡੇ ਕੋਲ ਪਹਿਲਾਂ ਹੀ ਮੌਜੂਦ ਹਨ। ਜਦੋਂ ਤੁਸੀਂ ਉਹਨਾਂ ਨੂੰ ਪ੍ਰਾਪਤ ਕਰ ਲਵੋ, ਤਾਂ ਪੁਰਾਣੀਆਂ ਤਸਵੀਰਾਂ ਹਟਾ ਕੇ ਨਵੀਆਂ ਲਗਾਓ। ਇਹ ਬੱਚਿਆਂ ਨੂੰ ਆਕਰਸ਼ਣ ਦੇ ਨਿਯਮ ਸਿਖਾਉਣ ਦਾ ਇੱਕ ਸ਼ਾਨਦਾਰ ਤਰੀਕਾ ਹੈ। ਮੈਨੂੰ ਆਸ ਹੈ ਕਿ ਵਿਜ਼ਨ ਬੋਰਡ ਬਣਾਉਣ ਨਾਲ ਦੁਨੀਆ ਭਰ ਦੇ ਮਾਪੇ ਅਤੇ ਅਧਿਆਪਕ ਪ੍ਰੇਰਿਤ ਹੋਣਗੇ। ਦੋਸਤੋ, ਜੇਕਰ ਤੁਸੀਂ ਅਜੇ ਤੱਕ ਵੀ ਇਸ ਜਾਣਕਾਰੀ ਵਿੱਚ ਰੁਚੀ ਰੱਖ ਰਹੇ ਹੋ, ਤਾਂ ਇਹ ਦੱਸਦਾ ਹੈ ਕਿ ਤੁਸੀਂ ਆਪਣੇ ਜੀਵਨ ਵਿੱਚ ਵਾਸਤਵ ਵਿੱਚ ਬਹੁਤ ਸਫਲ ਹੋਣਾ ਚਾਹੁੰਦੇ ਹੋ ਅਤੇ ਤੁਸੀਂ ਜ਼ਰੂਰ ਹੋਵੋਗੇ। ਹੁਣ ਅਸੀਂ ਹੋਰ ਪੰਜ ਮਹੱਤਵਪੂਰਨ ਅਧਿਆਇ ਚਰਚਾ ਕਰਨ ਵਾਲੇ ਹਾਂ। ਵੀਡੀਓ ਵਿੱਚ ਬਣੇ ਰਹੋ।
ਅਧਿਆਇ 5, ਧਨ ਦਾ ਰਸ। ਨੇਪੋਲੀਅਨ ਹਿੱਲ ਨੇ ਕਿਹਾ ਸੀ, ਮਨੁੱਖ ਜੋ ਕੁਝ ਕਲਪਨਾ ਕਰ ਸਕਦਾ ਹੈ, ਉਹ ਉਸ ਦੀ ਰਚਨਾ ਵੀ ਕਰ ਸਕਦਾ ਹੈ। ਕਿਸੇ ਵਿਅਕਤੀ ਕੋਲ ਲੋੜੀਂਦਾ ਧਨ ਨਾ ਹੋਣ ਦਾ ਇੱਕੋ ਇੱਕ ਕਾਰਨ ਇਹ ਹੈ ਕਿ ਉਹ ਆਪਣੇ ਵਿਚਾਰਾਂ ਰਾਹੀਂ ਪੈਸੇ ਨੂੰ ਆਪਣੇ ਕੋਲ ਆਉਣ ਤੋਂ ਰੋਕ ਰਿਹਾ ਹੈ। ਹਰ ਨਕਾਰਾਤਮਕ ਵਿਚਾਰ ਜਾਂ ਭਾਵਨਾ ਤੁਹਾਡੇ ਚੰਗੇ ਭਲੇ ਨੂੰ ਤੁਹਾਡੇ ਤੱਕ ਆਉਣ ਤੋਂ ਰੋਕ ਰਹੀ ਹੈ, ਜਿਸ ਵਿੱਚ ਪੈਸਾ ਵੀ ਸ਼ਾਮਲ ਹੈ। ਬ੍ਰਹਿਮੰਡ ਤੁਹਾਡੇ ਲਈ ਪੈਸੇ ਆਉਣ ਤੋਂ ਨਹੀਂ ਰੋਕ ਰਿਹਾ, ਕਿਉਂਕਿ ਜਿੰਨਾ ਪੈਸਾ ਤੁਹਾਨੂੰ ਚਾਹੀਦਾ ਹੈ, ਉਹ ਸਭ ਕੁਝ ਅਦ੍ਰਿਸ਼ਟ ਰੂਪ ਵਿੱਚ ਇਸ ਸਮੇਂ ਮੌਜੂਦ ਹੈ। ਜੇਕਰ ਤੁਹਾਡੇ ਕੋਲ ਲੋੜ ਮੁਤਾਬਕ ਪੈਸਾ ਨਹੀਂ ਹੈ, ਤਾਂ ਇਹ ਇਸ ਲਈ ਹੈ ਕਿ ਤੁਸੀਂ ਆਪ ਹੀ ਧਨ ਦੇ ਪ੍ਰਵਾਹ ਨੂੰ ਆਪਣੇ ਵੱਲ ਆਉਣ ਤੋਂ ਰੋਕ ਰਹੇ ਹੋ। ਹੁਣ ਤੁਸੀਂ ਕਹੋਗੇ, ਅਸੀਂ ਆਲ ਨਹੀਂ ਹਾਂ ਜੋ ਧਨ ਦੇ ਪ੍ਰਵਾਹ ਨੂੰ ਆਪਣੇ ਕੋਲ ਆਉਣ ਤੋਂ ਰੋਕੀਏ। ਪਰ ਹਾਂ ਦੋਸਤੋ, ਸੱਚਾਈ ਇਹੀ ਹੈ। ਹੁਣ ਸਵਾਲ ਉੱਠਦਾ ਹੈ ਕਿ ਤੁਸੀਂ ਕਿਵੇਂ ਧਨ ਦੇ ਪ੍ਰਵਾਹ ਨੂੰ ਆਪਣੇ ਵੱਲ ਆਉਣ ਤੋਂ ਰੋਕ ਰਹੇ ਹੋ? ਜਵਾਬ ਇਹ ਹੈ, ਆਪਣੇ ਵਿਚਾਰਾਂ ਰਾਹੀਂ। ਤੁਹਾਨੂੰ ਆਪਣੇ ਵਿਚਾਰਾਂ ਦੇ ਤਰਾਜੂ ਦਾ ਝੁਕਾਅ ਧਨ ਦੀ ਘਾਟ ਵਾਲੇ ਪਲੜੇ ਦੀ ਬਜਾਏ ਪ੍ਰਚੁਰਤਾ ਵਾਲੇ ਪਲੜੇ ਵੱਲ ਕਰਨਾ ਹੋਵੇਗਾ। ਜੇਕਰ ਤੁਸੀਂ ਅਭਾਵ ਦੀ ਬਜਾਏ ਪ੍ਰਚੁਰਤਾ ਬਾਰੇ ਸੋਚੋਗੇ, ਤਾਂ ਤਰਾਜੂ ਦਾ ਝੁਕਾਅ ਤੁਰੰਤ ਬਦਲ ਜਾਵੇਗਾ। ਜੇਕਰ ਤੁਹਾਡੇ ਮਨ ਵਿੱਚ ਇਹ ਵਿਚਾਰ ਹੈ ਕਿ ਪੈਸਾ ਸਿਰਫ ਤਨਖਾਹ ਵਜੋਂ ਹੀ ਆ ਸਕਦਾ ਹੈ, ਤਾਂ ਇਸ ਵਿਚਾਰ ਨੂੰ ਤੁਰੰਤ ਕੱਢ ਦੇਵੋ, ਕਿਉਂਕਿ ਜੇ ਤੁਸੀਂ ਹਮੇਸ਼ਾ ਇਹੀ ਸੋਚਦੇ ਰਹੋਗੇ ਤਾਂ ਇਹ ਤੁਹਾਡੀ ਹਕੀਕਤ ਬਣ ਜਾਵੇਗੀ। ਇਹ ਤੁਹਾਡਾ ਕੰਮ ਨਹੀਂ ਕਿ ਪੈਸਾ ਤੁਹਾਡੇ ਕੋਲ ਕਿਵੇਂ ਆਏਗਾ। ਤੁਹਾਡਾ ਕੰਮ ਸਿਰਫ ਇਹ ਯਕੀਨ ਰੱਖਣਾ ਹੈ ਕਿ ਤੁਹਾਨੂੰ ਉਹ ਮਿਲ ਰਿਹਾ ਹੈ ਅਤੇ ਇਸ ਖਿਆਲ ਨੂੰ ਮਹਿਸੂਸ ਕਰਕੇ ਖੁਸ਼ ਰਹਿਣਾ ਹੈ। ਵਿਸਤ੍ਰਿਤ ਵਿਵਰਣ ਬ੍ਰਹਿਮੰਡ ਤੇ ਛੱਡੋ, ਉਹ ਆਪੇ ਹੀ ਨਿਰਧਾਰਤ ਕਰੇਗਾ ਕਿ ਤੁਹਾਡੇ ਕੋਲ ਪੈਸਾ ਕਿਵੇਂ ਆਏਗਾ। ਲੋਕ ਅਕਸਰ ਕਹਿੰਦੇ ਹਨ, ਮੈਂ ਇਸ ਦਾ ਖਰਚ ਨਹੀਂ ਠਾਣ ਸਕਦਾ। ਸੋਚੋ, ਇਸ ਦਾ ਨਤੀਜਾ ਕੀ ਹੋਵੇਗਾ? ਤੁਹਾਡੀ ਇੱਛਾ ਹੀ ਮੇਰਾ ਹੁਕਮ ਹੈ। ਜੇਕਰ ਤੁਸੀਂ ਇਹ ਬੋਲਦੇ ਹੋ, ਤਾਂ ਤੁਸੀਂ ਅਸਲ ਵਿੱਚ ਹੀ ਆਪਣੇ ਆਪ ਨੂੰ ਇਸ ਕਮੀਆਂ ਭਰੀ ਹਕੀਕਤ ਵਿੱਚ ਬੰਨ੍ਹ ਰਹੇ ਹੋ। ਇਸ ਨੂੰ ਤੁਰੰਤ ਬਦਲੋ। ਬਦਲ ਕੇ ਇਹ ਕਹੋ, ਮੈਂ ਇਸ ਦਾ ਖਰਚ ਠਾਣ ਸਕਦਾ ਹਾਂ, ਮੈਂ ਇਹ ਖਰੀਦ ਸਕਦਾ ਹਾਂ। ਇਹ ਵਾਕ ਬਾਰ-ਬਾਰ ਕਹੋ, ਜਿਵੇਂ ਕਿ ਤੁਸੀਂ ਇੱਕ ਤੋਤਾ। ਫੈਸਲਾ ਕਰੋ ਕਿ ਅਗਲੇ 30 ਦਿਨਾਂ ਤੱਕ ਤੁਸੀਂ ਆਪਣੇ ਮਨਪਸੰਦ ਚੀਜ਼ਾਂ ਨੂੰ ਦੇਖ ਕੇ ਸਿਰਫ ਇਹੀ ਬੋਲੋਗੇ, ਮੈਂ ਇਸ ਦਾ ਖਰਚ ਠਾਣ ਸਕਦਾ ਹਾਂ, ਮੈਂ ਇਹ ਖਰੀਦ ਸਕਦਾ ਹਾਂ। ਜਦੋਂ ਤੁਸੀਂ ਆਪਣੀ ਸੁਪਨਿਆਂ ਦੀ ਕਾਰ ਨੂੰ ਆਉਂਦੇ ਜਾਂਦੇ ਦੇਖੋ, ਤਾਂ ਕਹੋ, ਮੈਂ ਇਸ ਦਾ ਖਰਚ ਠਾਣ ਸਕਦਾ ਹਾਂ। ਜਦੋਂ ਤੁਸੀਂ ਆਪਣੇ ਮਨਪਸੰਦ ਕੱਪੜੇ ਜਾਂ ਛੁੱਟੀਆਂ ਬਾਰੇ ਸੋਚੋ, ਤਾਂ ਕਹੋ, ਮੈਂ ਇਹ ਖਰੀਦ ਸਕਦਾ ਹਾਂ। ਇਹ ਕਰਨ ਨਾਲ ਤੁਸੀਂ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰੋਗੇ, ਪੈਸੇ ਬਾਰੇ ਬਿਹਤਰ ਮਹਿਸੂਸ ਕਰਨਾ ਸ਼ੁਰੂ ਕਰੋਗੇ ਅਤੇ ਇਹ ਯਕੀਨ ਕਰਨਾ ਸ਼ੁਰੂ ਕਰੋਗੇ ਕਿ ਮੈਂ ਇਹਨਾਂ ਚੀਜ਼ਾਂ ਨੂੰ ਖਰੀਦ ਸਕਦਾ ਹਾਂ। ਜਿਵੇਂ ਹੀ ਤੁਸੀਂ ਇਹ ਯਕੀਨ ਕਰ ਲਓਗੇ, ਤੁਹਾਡੀ ਜ਼ਿੰਦਗੀ ਦੀ ਤਸਵੀਰ ਬਦਲ ਜਾਵੇਗੀ। ਹੋਰ ਵੱਧ ਧਨ ਨੂੰ ਆਕਰਸ਼ਿਤ ਕਰਨ ਲਈ ਤੁਹਾਨੂੰ ਧਨ ਬਾਰੇ ਚੰਗਾ ਮਹਿਸੂਸ ਕਰਨਾ ਪਵੇਗਾ, ਪਰ ਆਮ ਤੌਰ ਤੇ ਜਦੋਂ ਲੋਕਾਂ ਕੋਲ ਪੈਸਾ ਨਹੀਂ ਹੁੰਦਾ, ਉਹ ਇਸ ਬਾਰੇ ਚੰਗਾ ਮਹਿਸੂਸ ਨਹੀਂ ਕਰਦੇ, ਪਰ ਇਹ ਨਕਾਰਾਤਮਕ ਭਾਵਨਾਵਾਂ ਹੀ ਵੱਧ ਪੈਸੇ ਨੂੰ ਤੁਹਾਡੇ ਕੋਲ ਆਉਣ ਤੋਂ ਰੋਕ ਰਹੀਆਂ ਹਨ। ਤੁਹਾਨੂੰ ਇਸ ਚੱਕਰ ਨੂੰ ਤੋੜਨਾ ਹੋਵੇਗਾ। ਪੈਸੇ ਬਾਰੇ ਚੰਗਾ ਮਹਿਸੂਸ ਕਰਕੇ ਅਤੇ ਆਪਣੇ ਕੋਲ ਮੌਜੂਦ ਚੀਜ਼ਾਂ ਲਈ ਕ੍ਰਿਤੱਗਤਾ ਮਹਿਸੂਸ ਕਰਕੇ ਤੁਸੀਂ ਇਸ ਚੱਕਰ ਨੂੰ ਤੋੜ ਸਕਦੇ ਹੋ। ਇਹ ਕਹਿਣਾ ਅਤੇ ਮਹਿਸੂਸ ਕਰਨਾ ਸ਼ੁਰੂ ਕਰੋ, ਮੇਰੇ ਕੋਲ ਪ੍ਰਚੁਰਤਾ ਵਿੱਚ ਪੈਸਾ ਹੈ, ਧਨ ਦੀ ਕੋਈ ਘਾਟ ਨਹੀਂ, ਇਹ ਮੇਰੇ ਵੱਲ ਆ ਰਿਹਾ ਹੈ। ਮੈਂ ਦੌਲਤ ਦਾ ਚੁੰਬਕ ਹਾਂ, ਪੈਸਾ ਮੈਨੂੰ ਪਿਆਰ ਕਰਦਾ ਹੈ ਅਤੇ ਮੈਂ ਪੈਸੇ ਨੂੰ ਪਿਆਰ ਕਰਦਾ ਹਾਂ। ਮੈਨੂੰ ਹਰ ਰੋਜ਼ ਪੈਸਾ ਮਿਲ ਰਿਹਾ ਹੈ, ਪੈਸਾ ਮੈਨੂੰ ਆਸਾਨੀ ਨਾਲ ਅਤੇ ਅਕਸਰ ਮਿਲਦਾ ਹੈ। ਧੰਨਵਾਦ, ਧੰਨਵਾਦ, ਧੰਨਵਾਦ। ਅਧਿਆਇ 6, ਚੰਗੇ ਸੰਬੰਧਾਂ ਦਾ ਰਾਜ। ਕੀ ਤੁਸੀਂ ਆਪਣੇ ਆਪ ਨਾਲ ਵੈਸਾ ਹੀ ਵਿਵਹਾਰ ਕਰਦੇ ਹੋ ਜਿਵੇਂ ਤੁਸੀਂ ਚਾਹੁੰਦੇ ਹੋ ਕਿ ਹੋਰ ਲੋਕ ਤੁਹਾਡੇ ਨਾਲ ਕਰਨ?
ਜੇਕਰ ਤੁਸੀਂ ਆਪਣੇ ਆਪ ਨਾਲ ਉਹੋ ਜਿਹਾ ਵਿਵਹਾਰ ਨਹੀਂ ਕਰਦੇ, ਤਾਂ ਤੁਸੀਂ ਹਾਲਾਤਾਂ ਨੂੰ ਕਦੇ ਨਹੀਂ ਬਦਲ ਸਕਦੇ। ਤੁਹਾਡੇ ਕੰਮ ਤੁਹਾਡੇ ਸ਼ਕਤੀਸ਼ਾਲੀ ਵਿਚਾਰਾਂ ਦਾ ਦਰਪਣ ਹਨ। ਜੇਕਰ ਤੁਸੀਂ ਆਪਣੇ ਆਪ ਨਾਲ ਪਿਆਰ ਅਤੇ ਸਤਿਕਾਰ ਨਹੀਂ ਕਰਦੇ, ਤਾਂ ਤੁਸੀਂ ਇੱਕ ਐਸਾ ਸੰਕੇਤ ਭੇਜ ਰਹੇ ਹੋ ਜੋ ਦੱਸਦਾ ਹੈ ਕਿ ਤੁਸੀਂ ਕਾਫੀ ਮਹੱਤਵਪੂਰਨ, ਕਾਫੀ ਕੀਮਤੀ ਜਾਂ ਹੱਕਦਾਰ ਨਹੀਂ ਹੋ। ਜੇ ਇਹ ਸੰਕੇਤ ਭੇਜਦੇ ਰਹੋ, ਤਾਂ ਤੁਹਾਡੀ ਜ਼ਿੰਦਗੀ ਵਿੱਚ ਵਧੇਰੇ ਐਸੀ ਪਰਿਸਥਿਤੀਆਂ ਆਉਣਗੀਆਂ ਜਿਨ੍ਹਾਂ ਵਿੱਚ ਲੋਕ ਤੁਹਾਡਾ ਆਦਰ ਨਹੀਂ ਕਰਨਗੇ। ਲੋਕ ਨਤੀਜੇ ਹਨ, ਕਾਰਨ ਤੁਹਾਡੇ ਵਿਚਾਰ ਹਨ। ਤੁਹਾਨੂੰ ਆਪਣੇ ਆਪ ਨਾਲ ਪਿਆਰ ਅਤੇ ਸਨਮਾਨ ਨਾਲ ਪੇਸ਼ ਆਉਣਾ ਹੋਵੇਗਾ। ਤੁਸੀਂ ਇੱਕ ਨਵਾਂ ਸੰਕੇਤ ਭੇਜੋ ਅਤੇ ਮਨਚਾਹੀ ਫਰੀਕਵੈਂਸੀ ਤੇ ਪਹੁੰਚੋ। ਫਿਰ ਆਕਰਸ਼ਣ ਦਾ ਨਿਯਮ ਤੁਹਾਡੀ ਜ਼ਿੰਦਗੀ ਵਿੱਚ ਉਹ ਲੋਕ ਲਿਆਵੇਗਾ ਜੋ ਤੁਹਾਨੂੰ ਪਿਆਰ ਅਤੇ ਸਨਮਾਨ ਦੇਣਗੇ। ਤੁਸੀਂ ਆਪਣੀ ਆਤਮ ਸਨਮਾਨ ਦੀ ਭਾਵਨਾ ਨੂੰ ਮਜ਼ਬੂਤ ਬਣਾਓ। ਇਹ ਘਮੰਡ ਨਹੀਂ, ਸਿਹਤਮੰਦ ਆਤਮ ਅਹਿਸਾਸ ਹੈ। ਜਿਵੇਂ ਹੀ ਤੁਸੀਂ ਆਪਣੇ ਆਪ ਨਾਲ ਪਿਆਰ ਕਰਨਾ ਸ਼ੁਰੂ ਕਰੋਗੇ, ਤੁਸੀਂ ਦੂਜਿਆਂ ਨਾਲ ਵੀ ਪਿਆਰ ਕਰਨਾ ਸ਼ੁਰੂ ਕਰ ਦੋਗੇ। ਜਦੋਂ ਤੁਸੀਂ ਆਪਣੇ ਬਾਰੇ ਮਾੜਾ ਮਹਿਸੂਸ ਕਰਦੇ ਹੋ, ਤਾਂ ਤੁਸੀਂ ਪਿਆਰ ਦੇ ਰਸਤੇ ਵਿੱਚ ਰੁਕਾਵਟ ਪੈਦਾ ਕਰ ਲੈਂਦੇ ਹੋ ਅਤੇ ਉਹੋ ਜਿਹੇ ਹਾਲਾਤ ਅਤੇ ਲੋਕ ਆਕਰਸ਼ਿਤ ਕਰਦੇ ਹੋ ਜੋ ਤੁਹਾਨੂੰ ਮਾੜਾ ਮਹਿਸੂਸ ਕਰਵਾਉਂਦੇ ਹਨ। ਆਪਣੇ ਗੁਣਾਂ ਤੇ ਧਿਆਨ ਦਿਓ, ਆਪਣੇ ਅਵਗੁਣਾਂ ਤੇ ਨਹੀਂ। ਆਕਰਸ਼ਣ ਦਾ ਨਿਯਮ ਤੁਹਾਨੂੰ ਹੋਰ ਵੀ ਉਹ ਗੁਣ ਦਿਖਾਵੇਗਾ ਜੋ ਤੁਹਾਨੂੰ ਪਸੰਦ ਆਉਣਗੇ। ਜੇਕਰ ਤੁਸੀਂ ਕਿਸੇ ਸੰਬੰਧ ਨੂੰ ਸਫਲ ਬਣਾਉਣਾ ਚਾਹੁੰਦੇ ਹੋ, ਤਾਂ ਸਾਹਮਣੇ ਵਾਲੇ ਦੇ ਅਵਗੁਣਾਂ ਦੀ ਬਜਾਏ ਉਹਨਾਂ ਦੇ ਗੁਣਾਂ ਤੇ ਧਿਆਨ ਦਿਓ। ਜਿਵੇਂ ਹੀ ਤੁਸੀਂ ਸੁੰਦਰਤਾ ਤੇ ਸ਼ਕਤੀ ਤੇ ਧਿਆਨ ਕੇਂਦਰਿਤ ਕਰੋਗੇ, ਤੁਹਾਨੂੰ ਹੋਰ ਵੀ ਵਧੇਰੇ ਇਹੀ ਕੁਝ ਮਿਲੇਗਾ। ਅਧਿਆਇ 7, ਸਿਹਤ ਦਾ ਰਾਜ। ਉਪਚਾਰ ਦੇ ਖੇਤਰ ਵਿੱਚ ਪਲੇਸੀਬੋ ਪ੍ਰਭਾਵ ਬਾਰੇ ਜਾਣਕਾਰੀ ਹੈ। ਪਲੇਸੀਬੋ ਇੱਕ ਅਜਿਹੀ ਨਕਲੀ ਦਵਾ ਹੁੰਦੀ ਹੈ ਜਿਸ ਦਾ ਕਿਸੇ ਵੀ ਤਰੀਕੇ ਨਾਲ ਸਰੀਰ ਤੇ ਕੋਈ ਪ੍ਰਭਾਵ ਨਹੀਂ ਹੁੰਦਾ। ਇਹ ਦਰਅਸਲ ਸਿਰਫ ਇੱਕ ਮਿੱਠੀ ਗੋਲੀ ਹੁੰਦੀ ਹੈ, ਪਰ ਜਦੋਂ ਇਸ ਨੂੰ ਮਰੀਜ਼ ਨੂੰ ਇਹ ਕਹਿ ਕੇ ਦਿੱਤਾ ਜਾਂਦਾ ਹੈ ਕਿ ਇਹ ਇੱਕ ਪ੍ਰਭਾਵਸ਼ਾਲੀ ਦਵਾ ਹੈ, ਤਾਂ ਪਲੇਸੀਬੋ ਦਾ ਪ੍ਰਭਾਵ ਅਸਲ ਦਵਾ ਵਾਂਗ ਹੀ ਹੋ ਜਾਂਦਾ ਹੈ। ਗਹਿਰੀ ਖੋਜਾਂ ਨੇ ਦੱਸਿਆ ਹੈ ਕਿ ਮਨੁੱਖ ਦੀ ਮਾਨਸਿਕਤਾ ਅਤੇ ਵਿਸ਼ਵਾਸ ਉਸ ਦੀ ਸਿਹਤ ਤੇ ਵੱਡਾ ਪ੍ਰਭਾਵ ਪਾਉਂਦੇ ਹਨ। ਸ਼ੋਧਕਰਤਿਆਂ ਨੇ ਪਤਾ ਲਗਾਇਆ ਹੈ ਕਿ ਇਨਸਾਨ ਦਾ ਮਸਤਿਸ਼ਕ ਉਪਚਾਰ ਵਿੱਚ ਸਭ ਤੋਂ ਵੱਡਾ ਤੱਤ ਹੈ। ਕਈ ਵਾਰ ਤਾਂ ਇਹ ਦਵਾਈ ਨਾਲੋਂ ਵੀ ਵਧੇਰੇ ਮਹੱਤਵਪੂਰਨ ਹੁੰਦਾ ਹੈ। ਪਲੇਸੀਬੋ ਪ੍ਰਭਾਵ ਬਹੁਤ ਸ਼ਕਤੀਸ਼ਾਲੀ ਹੁੰਦਾ ਹੈ। ਜਦੋਂ ਇੱਕ ਰੋਗੀ ਇਸ ਗੱਲ ਵਿੱਚ ਪੂਰਾ ਯਕੀਨ ਕਰ ਲੈਂਦਾ ਹੈ ਕਿ ਨਕਲੀ ਗੋਲੀ ਅਸਲ ਦਵਾਈ ਹੈ, ਤਾਂ ਉਸ ਦਾ ਅਵਚੇਤਨ ਮਨ ਉਸ ਦੀ ਬਿਮਾਰੀ ਨੂੰ ਠੀਕ ਕਰਨ ਲੱਗ ਪੈਂਦਾ ਹੈ। ਤੁਸੀਂ ਆਪਣੇ ਵਿਚਾਰਾਂ ਰਾਹੀਂ ਆਦਰਸ਼ ਸਿਹਤ, ਆਦਰਸ਼ ਸਰੀਰ, ਆਦਰਸ਼ ਵਜ਼ਨ ਅਤੇ ਚਿਰਯੌਵਨ ਪ੍ਰਾਪਤ ਕਰ ਸਕਦੇ ਹੋ। ਨਿਰੰਤਰ ਪੂਰਨਤਾ ਬਾਰੇ ਸੋਚ ਕੇ ਤੁਸੀਂ ਇਸ ਨੂੰ ਹਕੀਕਤ ਬਣਾ ਸਕਦੇ ਹੋ। ਜੇਕਰ ਤੁਹਾਨੂੰ ਕੋਈ ਬਿਮਾਰੀ ਹੈ, ਪਰ ਤੁਸੀਂ ਉਸ ਬਾਰੇ ਹੀ ਸੋਚ ਰਹੇ ਹੋ ਅਤੇ ਲੋਕਾਂ ਨਾਲ ਗੱਲਬਾਤ ਕਰ ਰਹੇ ਹੋ, ਤਾਂ ਤੁਸੀਂ ਹੋਰ ਵੀ ਬਿਮਾਰ ਕੋਸ਼ਿਕਾਵਾਂ ਬਣਾਉਂਦੇ ਹੋ। ਪੂਰਨ ਤੰਦਰੁਸਤ ਸਰੀਰ ਦੀ ਤਸਵੀਰ ਦੇਖੋ ਅਤੇ ਬਿਮਾਰੀ ਦੀ ਫਿਕਰ ਛੱਡੋ। ਲੋਕ ਅਕਸਰ ਬਿਮਾਰੀ ਬਾਰੇ ਹੀ ਸੋਚਦੇ ਹਨ ਅਤੇ ਇਸੇ ਕਰਕੇ ਆਪਣੇ ਵਿਚਾਰਾਂ ਨੂੰ ਵਿਅਕਤ ਕਰਦੇ ਹਨ। ਜੇਕਰ ਤੁਸੀਂ ਬਿਮਾਰ ਮਹਿਸੂਸ ਕਰ ਰਹੇ ਹੋ, ਤਾਂ ਉਸ ਬਾਰੇ ਨਾ ਗੱਲ ਕਰੋ। ਯਾਦ ਰੱਖੋ ਕਿ ਤੁਹਾਡਾ ਵਿਚਾਰ ਸਭ ਤੋਂ ਮਹੱਤਵਪੂਰਨ ਹੈ। ਇਸ ਕਰਕੇ ਇਹ ਗੱਲ ਵਧੇਰੇ ਵਾਰ ਦੁਹਰਾਓ, ਮੈਂ ਬਹੁਤ ਵਧੀਆ ਮਹਿਸੂਸ ਕਰ ਰਿਹਾ ਹਾਂ, ਅਤੇ ਇਸ ਨੂੰ ਅਸਲ ਵਿੱਚ ਮਹਿਸੂਸ ਵੀ ਕਰੋ। ਤੁਹਾਡਾ ਸਰੀਰ ਆਪਣੇ ਆਪ ਹੀ ਬਿਮਾਰੀ ਠੀਕ ਕਰਨ ਲੱਗ ਪਵੇਗਾ। ਅਧਿਆਇ 8, ਆਤਮਰਸ। ਤੁਸੀਂ ਅਕਸਰ ਲੋਕਾਂ ਨੂੰ ਇਹ ਕਹਿੰਦੇ ਸੁਣਿਆ ਹੋਵੇਗਾ, ਮੇਰੇ ਮਾਪੇ ਸ਼ਰਾਬੀ ਸਨ, ਮੇਰੇ ਪਿਤਾ ਜੀ ਮੈਨੂੰ ਮਾਰਦੇ ਸਨ, ਜਦੋਂ ਮੈਂ 6 ਸਾਲ ਦਾ ਸੀ ਮੇਰੀ ਮਾਂ ਨੇ ਉਹਨਾਂ ਤੋਂ ਤਲਾਕ ਲੈ ਲਿਆ। ਇਹ ਕਿਸੇ ਨਾ ਕਿਸੇ ਤਰੀਕੇ ਨਾਲ ਹਰ ਇੱਕ ਦੀ ਕਹਾਣੀ ਹੁੰਦੀ ਹੈ, ਪਰ ਅਸਲ ਸਵਾਲ ਇਹ ਹੈ ਕਿ ਤੁਸੀਂ ਹੁਣ ਕੀ ਚੋਣ ਕਰ ਰਹੇ ਹੋ।
ਤੁਸੀਂ ਜਾਂ ਤਾਂ ਆਪਣੀ ਅਣਚਾਹੀ ਹਾਲਾਤ ਤੇ ਧਿਆਨ ਕੇਂਦਰਿਤ ਕਰ ਸਕਦੇ ਹੋ ਜਾਂ ਆਪਣੀ ਮਨਚਾਹੀ ਹਾਲਾਤ ਤੇ। ਜਦੋਂ ਤੁਸੀਂ ਚੰਗੀਆਂ ਚੀਜ਼ਾਂ ਤੇ ਧਿਆਨ ਦਿੰਦੇ ਹੋ ਤਾਂ ਮਾੜੀਆਂ ਚੀਜ਼ਾਂ ਖਤਮ ਹੋਣ ਲੱਗਦੀਆਂ ਹਨ। ਜੇਕਰ ਤੁਸੀਂ ਆਪਣੇ ਬੀਤੇ ਸਮੇਂ ਦੀਆਂ ਮੁਸ਼ਕਿਲਾਂ ਤੇ ਧਿਆਨ ਦਿੰਦੇ ਹੋ ਤਾਂ ਤੁਸੀਂ ਆਪਣੇ ਵਰਤਮਾਨ 'ਚ ਹੋਰ ਜ਼ਿਆਦਾ ਸਮੱਸਿਆਵਾਂ ਖੜੀਆਂ ਕਰ ਰਹੇ ਹੋ। ਜੋ ਵੀ ਹੋਇਆ ਉਸ ਨੂੰ ਛੱਡ ਦਿਓ, ਕਿਉਂਕਿ ਇਸ ਵਿੱਚ ਤੁਹਾਡਾ ਹੀ ਫਾਇਦਾ ਹੈ। ਜੇਕਰ ਤੁਸੀਂ ਕਿਸੇ ਨਾਲ ਗੁੱਸਾ ਰੱਖਦੇ ਹੋ ਜਾਂ ਕਿਸੇ ਨੂੰ ਦੋਸ਼ ਦਿੰਦੇ ਹੋ ਤਾਂ ਤੁਸੀਂ ਸਿਰਫ ਆਪਣਾ ਨੁਕਸਾਨ ਕਰ ਰਹੇ ਹੋ। ਤੁਸੀਂ ਹੀ ਇੱਕੋ ਇੱਕ ਵਿਅਕਤੀ ਹੋ ਜੋ ਆਪਣੇ ਹੱਕ ਵਾਲੀ ਜ਼ਿੰਦਗੀ ਬਣਾ ਸਕਦੇ ਹੋ। ਜਦੋਂ ਤੁਸੀਂ ਚੇਤਨਤਾਪੂਰਵਕ ਆਪਣੀ ਚਾਹੀਦੀਆਂ ਚੀਜ਼ਾਂ ਤੇ ਧਿਆਨ ਦਿੰਦੇ ਹੋ, ਚੰਗੀਆਂ ਭਾਵਨਾਵਾਂ ਭੇਜਦੇ ਹੋ, ਤਾਂ ਆਕਰਸ਼ਣ ਦਾ ਨਿਯਮ ਕੰਮ ਕਰਦਾ ਹੈ। ਤੁਸੀਂ ਸਿਰਫ ਸ਼ੁਰੂਆਤ ਕਰੋ ਤੇ ਜਾਦੂ ਦਿਖਾਈ ਦੇਵੇਗਾ। ਜਦੋਂ ਤੁਸੀਂ ਕਹਿੰਦੇ ਹੋ ਮੈਂ ਗਰੀਬ ਹਾਂ, ਮੈਂ ਬਿਮਾਰ ਹਾਂ, ਮੈਂ ਮੂਰਖ ਹਾਂ, ਮੈਂ ਮੋਟਾ ਹਾਂ, ਮੈਂ ਬੁੱਢਾ ਹਾਂ, ਤਾਂ ਜਿੰਨ ਕਹਿੰਦਾ ਹੈ ਤੁਹਾਡੀ ਇੱਛਾ ਹੀ ਮੇਰਾ ਹੁਕਮ ਹੈ। ਇਸ ਦਾ ਤਰੀਕਾ ਬਦਲੋ। ਮੈਂ ਹਰ ਚੰਗੀ ਚੀਜ਼ ਪ੍ਰਾਪਤ ਕਰ ਰਿਹਾ ਹਾਂ, ਮੈਂ ਖੁਸ਼ ਹਾਂ, ਮੈਂ ਅਮੀਰ ਹਾਂ, ਮੈਂ ਸਿਹਤਮੰਦ ਹਾਂ, ਮੈਂ ਪ੍ਰੇਮਪੂਰਨ ਹਾਂ, ਮੈਂ ਸਮੇਂ ਦਾ ਪਾਬੰਦ ਹਾਂ, ਮੈਂ ਚਿਰਯੌਵਨ ਹਾਂ, ਮੈਂ ਹਰ ਰੋਜ਼ ਊਰਜਾਵਾਨ ਹਾਂ, ਮੈਂ ਪੂਰਨ, ਆਦਰਸ਼, ਸ਼ਕਤੀਸ਼ਾਲੀ, ਉਤਸ਼ਾਹੀ, ਪ੍ਰੇਮ ਭਰਿਆ, ਸਦਭਾਵਨਾਪੂਰਨ ਅਤੇ ਖੁਸ਼ ਹਾਂ। ਇਹ ਵਾਕ ਦਿਨ ਵਿੱਚ 50 100 ਵਾਰ 21 ਦਿਨਾਂ ਤੱਕ ਕਿਸੇ ਤੋਤੇ ਵਾਂਗ ਦੁਹਰਾਓ। 21 ਦਿਨਾਂ ਤੋਂ ਬਾਅਦ ਇਹ ਤੁਹਾਡੀ ਆਦਤ ਬਣ ਜਾਵੇਗੀ ਅਤੇ ਤੁਹਾਡੀ ਜ਼ਿੰਦਗੀ ਵਿੱਚ ਉਹ ਚਮਤਕਾਰ ਹੋਣਗੇ ਜਿਨ੍ਹਾਂ ਬਾਰੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਅਧਿਆਇ 9, ਜੀਵਨ ਦਾ ਰਾਜ। ਅਸਮਾਨ ਵਿੱਚ ਕੋਈ ਐਸੀ ਕਾਲੀ ਪੱਤੀ ਨਹੀਂ ਲਿਖੀ ਜਿਸ ਤੇ ਤੁਹਾਡੀ ਜ਼ਿੰਦਗੀ ਦਾ ਉਦੇਸ਼ ਦਰਜ ਹੋਵੇ। ਤੁਹਾਡਾ ਉਦੇਸ਼ ਉਹੀ ਹੈ ਜਿਸ ਨੂੰ ਤੁਸੀਂ ਮੰਨਦੇ ਹੋ। ਤੁਹਾਡਾ ਉਦੇਸ਼ ਉਹੀ ਹੈ ਜੋ ਤੁਸੀਂ ਖੁਦ ਨਿਰਧਾਰਤ ਕਰਦੇ ਹੋ। ਤੁਹਾਡੀ ਜ਼ਿੰਦਗੀ ਉਹ ਹੀ ਹੋਵੇਗੀ ਜਿਵੇਂ ਤੁਸੀਂ ਇਸ ਨੂੰ ਬਣਾਓਗੇ ਅਤੇ ਕੋਈ ਵੀ ਇਸ ਦਾ ਮੁਲਾਂਕਣ ਕਰਨ ਲਈ ਖੜਾ ਨਹੀਂ ਹੋਵੇਗਾ। ਆਪਣੇ ਆਪ ਨੂੰ ਆਪਣੇ ਮਨਚਾਹੀ ਚੀਜ਼ ਨਾਲ ਦੇਖੋ। ਹਰ ਧਾਰਮਿਕ ਗ੍ਰੰਥ, ਹਰ ਮਹਾਨ ਦਾਰਸ਼ਨਿਕ ਪੁਸਤਕ, ਹਰੇਕ ਮਹਾਨ ਆਗੂ ਅਤੇ ਇਤਿਹਾਸ ਦੇ ਹਰ ਅਵਤਾਰ ਨੇ ਸਾਨੂੰ ਇਹੀ ਗੱਲ ਦੱਸੀ ਹੈ। ਅਤੀਤ ਦੇ ਗਿਆਨੀਆਂ ਦਾ ਅਧਿਐਨ ਕਰੋ, ਉਹਨਾਂ ਦੀਆਂ ਬਹੁਤੀਆਂ ਗੱਲਾਂ ਤੁਹਾਨੂੰ ਇਸ ਪੁਸਤਕ ਵਿੱਚ ਮਿਲਣਗੀਆਂ। ਉਹ ਸਾਰੇ ਇੱਕ ਗੱਲ ਜਾਣਦੇ ਸਨ, ਉਹ ਸੀ ਰਸ। ਹੁਣ ਤੁਸੀਂ ਵੀ ਇਹ ਰਸ ਜਾਣ ਚੁੱਕੇ ਹੋ ਤੇ ਤੁਸੀਂ ਜਿੰਨਾ ਜ਼ਿਆਦਾ ਇਸ ਦਾ ਇਸਤੇਮਾਲ ਕਰੋਗੇ, ਓਨਾ ਹੀ ਜ਼ਿਆਦਾ ਸਮਝੋਗੇ। ਰਸ ਤੁਹਾਡੇ ਅੰਦਰ ਹੈ। ਤੁਸੀਂ ਜਿੰਨਾ ਜ਼ਿਆਦਾ ਇਸ ਸ਼ਕਤੀ ਨੂੰ ਵਰਤੋਗੇ, ਉਹ ਤੁਹਾਡੀ ਤਰਫ ਖਿੱਚੀ ਆਵੇਗੀ। ਇੱਕ ਸਮਾਂ ਆਵੇਗਾ ਜਦੋਂ ਤੁਹਾਨੂੰ ਕਿਸੇ ਅਭਿਆਸ ਦੀ ਲੋੜ ਨਹੀਂ ਰਹੇਗੀ, ਕਿਉਂਕਿ ਤੁਸੀਂ ਖੁਦ ਸ਼ਕਤੀ ਬਣ ਜਾਵੋਗੇ, ਆਦਰਸ਼ ਬਣ ਜਾਵੋਗੇ, ਬੁੱਧੀ ਬਣ ਜਾਵੋਗੇ, ਪ੍ਰੇਮ ਅਤੇ ਆਨੰਦ ਬਣ ਜਾਵੋਗੇ ਅਤੇ ਦੁਨੀਆ ਦੇ ਸਭ ਤੋਂ ਸੁਖੀ ਇਨਸਾਨ ਵੀ ਬਣ ਜਾਵੋਗੇ। ਤੁਹਾਨੂੰ ਤੁਹਾਡੀ ਮਨਚਾਹੀ ਖੁਸ਼ੀ, ਆਨੰਦ, ਪ੍ਰੇਮ ਤੇ ਦੌਲਤ ਭਰੀ ਜ਼ਿੰਦਗੀ ਵਾਸਤੇ ਬਹੁਤ-ਬਹੁਤ ਵਧਾਈ ਹੋਵੇ। ਸੋ ਦੋਸਤੋ, ਇਹ ਸਨ ਉਹ ਕੁਝ ਮਹੱਤਵਪੂਰਨ ਨੁਕਤੇ ਜੋ ਮੈਂ ਤੁਹਾਨੂੰ ਰੋਂਡਾ ਬਰਨ ਦੀ ਬੁੱਕ ਵਿੱਚੋਂ ਦੱਸੇ ਹਨ। ਮੈਂ ਉਮੀਦ ਕਰਦਾ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਜੇਕਰ ਇਹ ਵੀਡੀਓ ਤੁਹਾਨੂੰ ਵੈਲਿਊ ਦੇ ਰਹੀ ਹੋਵੇ ਤਾਂ ਇਸ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲੋ ਅਤੇ ਅੰਤ ਵਿੱਚ ਸਿਰਫ ਇੱਕ ਗੱਲ, ਚਾਹੇ ਕੁਝ ਵੀ ਹੋਵੇ, ਆਪਣੇ ਸੁਪਨੇ ਕਦੇ ਨਾ ਛੱਡੋ, ਕਿਉਂਕਿ ਸੁਪਨਿਆਂ ਦੇ ਬਿਨਾਂ ਜ਼ਿੰਦਗੀ ਜ਼ਿੰਦਗੀ ਨਹੀਂ, ਉਹ ਸਿਰਫ ਕੱਟੀ ਜਾਂਦੀ ਹੈ। ਇਸੇ ਕਰਕੇ ਸੁਪਨੇ ਵੇਖਦੇ ਰਹੋ ਦੋਸਤੋ, ਕਿਉਂਕਿ ਸੁਪਨੇ ਸੱਚ ਹੁੰਦੇ ਹਨ।